ਬਹੁਤ ਹੀ ਸਤਿਕਾਰਯੋਗ ਗੁਰੂ ਦੀ ਸਾਜੀ ਨਵਾਜੀ ਸਾਧ ਸੰਗਤ ਜੀਓ, ਲਵਾਓ ਹਾਜ਼ਰੀਆਂ, ਰਸਨਾ ਨੂੰ ਕਰੋ ਪਵਿੱਤਰ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਮੈਂ ਅੱਜ ਕਵਿਤਾ ਪੇਸ਼ ਕਰਨ ਲੱਗਿਆ, ਇਹ ਕਵਿਤਾ ਸਾਡੇ ਬਹੁਤ ਹੀ ਸਤਿਕਾਰਯੋਗ ਪੂਜਨੀਕ ਭਜਨ ਬੰਦਗੀ ਦੇ ਪੁਜਾਰੀ ਬਾਬਾ ਕੁਲਦੀਪ ਸਿੰਘ ਜੀ ਮਲ੍ਹੋ ਸ਼ਹੀਦ ਵਾਲੇ, ਉਹਨਾਂ ਦੇ ਪਰਸਾਏ ਹੈ, ਜੋ ਸਾਡੇ ਤੋਂ ਸਦਾ ਲਈ ਵਿਛੜ ਗਏ ਨੇ। ਉਹਨਾਂ ਦੇ ਪਰਸਾਏ ਕਵਿਤਾ ਪੇਸ਼ ਕਰਨ ਲੱਗੇ ਹਾਂ। ਕਵਿਤਾ ਦਾ ਸਿਰਲੇਖ ਹੈ, ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ, ਇਉਂ ਬੇਨਤੀ ਕੀਤੀ ਜਾ ਰਹੀ ਹੈ, ਸੁਣੀਏ। ਸ਼ਖਸੀਅਤ ਅਗੰਮੀ ਨੇ ਡੇਰਾ ਵਿੱਚ ਜੰਗਲਾਂ ਦੇ ਲਾਇਆ, ਬਾਬੇ ਅਮਰ ਸਿੰਘ ਨੇ ਜੀ ਹੈ ਜੰਗਲਾਂ ਵਿੱਚ ਮੰਗਲ ਲਾਇਆ। ਕੋਲ ਅਮਰ ਸਿੰਘ ਦੇ ਜੀ ਹੋਇਆ ਕੁਲਦੀਪ ਸਿੰਘ ਦਾ ਆਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਕੁਲਦੀਪ ਸਿੰਘ ਨੇ ਜੀ ਸੀ ਕਰ ਛੋਟੀ ਉਮਰੇ ਛੱਡਿਆ, ਸ਼ਹੀਦਾਂ ਦੀ ਧਰਤੀ ਤੇ ਸੀ ਭਗਤੀ ਦਾ ਝੰਡਾ ਗੱਡਿਆ। ਓ ਕੁਲਦੀਪ ਸਿੰਘ ਵਰਗਾ, ਕੁਲਦੀਪ ਸਿੰਘ ਵਾਂਗੂ ਕਿਸੇ ਨੇ ਨਹੀਂ ਤਿਆਗ ਵਿਖਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਹੋ ਬਾਬਾ ਅਮਰ ਸਿੰਘ ਦੇ ਲਈ ਬਾਬੇ ਬਹੁਤ ਘਾਲਣਾ ਘਾਲੀ, ਪਿੰਡ ਹਿੰਮਤਪੁਰੇ ਵਿੱਚੋਂ ਲਿਆਉਂਦਾ ਰਿਹਾ ਆਪ ਸੀ ਡਾਲੀ। ਸੀ ਪੈਦਲ ਚੱਲ ਕੇ ਤੇ ਨੰਗੇ ਪੈਰੀਂ ਗਜਾ ਲਿਆਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਨਿਮਰਤਾ ਅਤੇ ਹਲੀਮੀ ਦਾ ਬਾਬਾ ਸੀ ਅੰਦਰੋਂ ਤੱਕ ਭਰਿਆ, ਬਾਬਾ ਸੀ ਅੰਦਰੋਂ ਤੱਕ ਭਰਿਆ। ਜਗ੍ਹਾ ਆਬਾਦ ਕਰਨ ਲਈ ਸੀ ਕਸ਼ਟ ਪਿੰਡੇ ਉੱਤੇ ਜਰਿਆ। ਕਲ ਪੜ੍ਹਿਆ ਸਬਕ ਨਿਡਰਤਾ ਦਾ, ਪੜ੍ਹਿਆ ਸਬਕ ਨਿਡਰਤਾ ਦਾ, ਨਾ ਹੀ ਸਿੱਖਿਆ ਸੀ ਘਬਰਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਵਿੱਚ ਲਹਿਰ ਖਾੜਕੂ ਦੇ ਬਾਬੇ ਬਹੁਤ ਤਸੀਹੇ ਝੱਲੇ, ਰਹੇ ਬੁਲੰਦ ਹੌਸਲੇ ਜੀ, ਨਾ ਕਰਮ ਧਰਮ ਤੋਂ ਹੱਲੇ। ਵਿੱਚ ਪੈ ਕੇ ਕਠਾਲੀ ਦੇ, ਵਿੱਚ ਕਠਾਲੀ ਪੈ ਕੇ ਤੇ ਬਣਿਆ ਸੀ ਲੋਹੇ ਤੋਂ ਸਿਉਣਾ, ਬਣਿਆ ਸੀ ਲੋਹੇ ਤੋਂ ਸਿਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਕਦੇ ਸੰਗਤ ਆਈ ਤੋਂ ਪਾਈ ਨਾ ਮੱਥੇ ਉੱਤੇ ਤਿਉੜੀ, ਖੁਸ਼ ਹੋ ਕੇ ਜਾਂਦੀ ਸੀ, ਕਦੇ ਵੀ ਖਾਲੀ ਨਹੀਂ ਸੀ ਮੋੜੀ। ਆਏ ਮਹਿਮਾਨਾਂ ਨੂੰ ਬਣਾ ਕੇ ਪ੍ਰਸਾਦਾ ਆਪ ਛਕਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਹੋ ਸੇਵਾ ਦਰਵੇਸਾਂ ਦੀ, ਸੇਵਾ ਦਰਵੇਸਾਂ ਦੀ ਕਰਦਾ ਰਿਹਾ ਉਹ ਮਨ ਚਿੱਤ ਲਾ ਕੇ, ਦੁਖਿਆਰੇ ਲੋਕਾਂ ਨੂੰ ਸਦਾ ਰੱਖਿਆ ਗਲ ਨਾਲ ਲਾ ਕੇ। ਉਹ ਬਾਂਗਰਾਂ ਬਾਬੇ ਦੇ, ਬਈ ਬਾਂਗਰਾਂ ਬਾਬੇ ਦੇ, ਹੁਣ ਨਹੀਂ ਕਿਸੇ ਨੇ ਭਾਰ ਬਣਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਉਹ ਕਵੀਸ਼ਰ ਪ੍ਰਚਾਰਕਾਂ ਦਾ ਕਦੇ ਵੀ ਦਿਲ ਨਹੀਂ ਸੀ ਤੋੜਿਆ, ਦਿੱਤਾ ਸਨਮਾਨ ਪੂਰਾ, ਕੋਈ ਨਿਰਾਸ਼ਾ ਨਹੀਂ ਸੀ ਮੋੜਿਆ। ਉਹ ਢਾਡੀ ਕਵੀਸ਼ਰਾਂ ਨੂੰ, ਉਹਨਾਂ ਨੂੰ ਆਉਂਦਾ ਸੀ ਗਲ ਲਾਉਣਾ, ਉਹਨਾਂ ਨੂੰ ਆਉਂਦਾ ਸੀ ਗਲ ਲਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ। ਮੈਂ ਤਾਂ ਭੁੱਲ ਸਕਦਾ ਨਹੀਂ ਮਹਾਂਪੁਰਖਾਂ ਦੇ ਪਰਉਪਕਾਰ, ਲੜ ਲੱਗ ਗਿਆ ਜਿਹੜਾ ਵੀ ਉਹ ਹੋ ਗਿਆ ਭਵਜਲੋਂ ਪਾਰ। ਸਾਧੂ ਸਿੰਘ ਕਵੀਸਰ ਨੇ ਲਿਖ ਕੇ ਸੰਦ ਦਤਾਰਾ ਗਾਉਣਾ, ਲਿਖ ਕੇ ਸੰਦ ਦਤਾਰਾ ਗਾਉਣਾ। ਕੁਲਦੀਪ ਸਿੰਘ ਵਰਗਾ ਸੰਗਤ ਜੀ ਮਹਾਂਪੁਰਖ ਨਹੀਂ ਥਿਆਉਣਾ।
ਜੇ ਕਿਸੇ ਦਾ ਦਿਲ ਦੁਖਿਆ ਹੋਵੇ ਤਾਂ ਆਪ ਦਾ ਅਣਜਾਣ ਸੇਵਕ ਸਮਝ ਕੇ ਮਾਫ ਕਰਨਾ ਜੀ। ਮੇਰੀ ਕਵਿਤਾ ਚੰਗੀ ਲੱਗੀ, ਅੱਗੇ ਸ਼ੇਅਰ ਲਾਈਕ ਕਰੋ, ਲਾਈਕ ਕਰਕੇ, ਸ਼ੇਅਰ ਕਰਕੇ, ਸਬਸਕ੍ਰਾਈਬ ਕਰਕੇ ਚੈਨਲ ਨੂੰ ਹੌਸਲਾ ਅਫਜ਼ਾਈ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।